ਪਖੰਡੀਆਂ ਦੇ ਚੱਕਰਾਂ 'ਚ ਪੈ ਕੇ ਬੰਦੇ ਕਮਲੇ ਹੋਏ ਫਿਰਦੇ ਨੇ। ਇਹਨਾਂ ਪਖੰਡੀਆਂ ਬਾਬਿਆਂ ਦੀ ਇੱਕ ਹੋਰ ਕਰਤੂਤ ਵੇਖ ਲਓ। ਇੱਕ ਔਰਤ ਜਿਹੜੀ ਪੁੱਤ ਦੀ ਦਾਤ ਲੈਣ ਵਾਸਤੇ, ਪੁੱਤ ਦੀ ਬਖਸ਼ੀਸ਼ ਲੈਣ ਵਾਸਤੇ ਇੱਕ ਬਾਬੇ ਕੋਲ ਜਾਂਦੀ ਹੈ। ਬਾਬਾ ਕਹਿੰਦਾ, ਮੇਰੇ ਕੋਲ ਤੁਸੀਂ ਆਪਣੇ ਪਰਿਵਾਰ ਦੇ ਨਾਲ, ਯਾਨੀ ਆਪਦੇ ਤੂੰ ਆਪਣੇ ਘਰ ਵਾਲੇ ਦੇ ਨਾਲ ਮੇਰੇ ਕੋਲ ਰਾਤ ਰੁਕਣਾ ਹੈ, ਰਾਤੀ ਇਸ਼ਨਾਨ ਕਰਨਾ ਹੈ ਤੇ ਨਾਲ ਦੇ ਨਾਲ ਹੀ ਤੈਨੂੰ ਕੁਝ ਹਫ਼ਤੇ ਇਸ਼ਨਾਨ ਕਰਨਾ ਪਵੇਗਾ ਤੇ ਕੁਝ ਹਫ਼ਤਿਆਂ ਬਾਅਦ ਤੈਨੂੰ ਪੁੱਤਰ ਦੀ ਦਾਤ ਵਾਹਿਗੁਰੂ ਵੱਲੋਂ ਬਖਸ਼ ਦਿੱਤੀ ਜਾਵੇਗੀ। ਪਰ ਉਸ ਬੀਬੀ ਨੂੰ ਕੀ ਪਤਾ ਸੀ ਕਿ ਉਹਦੇ ਨਾਲ ਕਿੰਨਾ ਗਲਤ ਕੰਮ ਹੋ ਜਾਣਾ। ਬੰਦੇ ਨੂੰ ਰਾਤ ਨੂੰ ਸਵਾ ਕੇ, ਕੋਈ ਨਸ਼ੀਲਾ ਪਦਾਰਥ ਖਿਲਾ ਕੇ ਉਸ ਨੂੰ ਸਵਾ ਦਿੱਤਾ ਜਾਂਦਾ ਤੇ ਬਾਬਾ ਆਪਣੇ ਦੋ ਸਾਥੀਆਂ ਦੇ ਨਾਲ ਮੋਟਰ ਤੇ ਪਹੁੰਚਦਾ ਹੈ। ਮੋਟਰ ਤੇ ਪਹੁੰਚਦੇ ਹੀ ਉਸ ਵਿਚਾਰੀ ਕੁੜੀ ਨੂੰ, ਉਸ ਔਰਤ ਨੂੰ ਸੱਦਦਾ ਹੈ ਕਿ ਕਹਿੰਦਾ ਹੈ ਕਿ ਜੇ ਉਸ ਤੋਂ ਬਾਅਦ ਵੀ ਦੱਸਿਆ ਜਾਂਦਾ ਹੈ ਕਿ ਸੱਦਦਾ ਹੈ, ਕਹਿੰਦਾ ਮੋਟਰ ਤੇ ਇਸ਼ਨਾਨ ਕਰਨਾ, ਮੋਟਰ ਤੇ ਇਸ਼ਨਾਨ ਕਰਕੇ ਤੈਨੂੰ ਪੁੱਤ ਦੀ ਦਾਤ ਬਖਸ਼ੀ ਜਾਏਗੀ। ਜਦੋਂ ਹੀ ਉਸ ਵੇਲੇ ਮੋਟਰ ਤੇ ਇਸ਼ਨਾਨ ਕਰਨ ਦੀ ਗੱਲ ਕਹਿੰਦਾ, ਪਹਿਲਾਂ ਤਾਂ ਔਰਤ ਵੱਲੋਂ ਮਨਾ ਕੀਤਾ ਜਾਂਦਾ, ਪਰ ਫਿਰ ਜਿਵੇਂ ਔਰਤ ਨੇ ਦੱਸਿਆ ਕਿ ਇਸ ਪੂਰੀ ਘਟਨਾ ਵਿੱਚ ਉਹ ਅਚਾਨਕ ਬੇਹੋਸ਼ ਹੋ ਜਾਂਦੀ ਹੈ ਤੇ ਜਦੋਂ ਆਪਣੇ ਆਪ ਨੂੰ ਉੱਠਦੀ ਹੈ, ਬੜੀ ਗਲਤ ਅਵਸਥਾ ਵਿੱਚ ਪਾਉਂਦੀ ਹੈ। ਤੇ ਬਾਬੇ ਵੱਲੋਂ, ਔਰਤ ਵੱਲੋਂ ਦੱਸਿਆ ਗਿਆ ਹੈ ਕਿ ਬਾਬੇ ਨੇ ਆਪਣੇ ਦੋ ਸਾਥੀਆਂ ਦੇ ਨਾਲ ਰਲ ਕੇ ਔਰਤ ਦਾ ਬਲਾਤਕਾਰ ਕੀਤਾ ਹੈ, ਗਲਤ ਕੰਮ ਕੀਤਾ ਹੈ। ਪਹਿਲਾਂ ਘਰ ਵਾਲੇ ਨੂੰ ਨਸ਼ੀਲਾ ਪਦਾਰਥ ਦੇ ਕੇ ਸਵਾਤਾ, ਫਿਰ ਉਹਦੀ ਜਨਾਨੀ ਦੇ ਨਾਲ ਉਸ ਤੇ ਭੋਲੇਪਣ ਦਾ, ਉਸ ਦੀ ਮਜਬੂਰੀ ਦਾ ਇਸ ਤਰੀਕੇ ਨਾਲ ਇਸ ਕਦਰ ਫਾਇਦਾ ਚੁੱਕਿਆ ਗਿਆ ਕਿ ਸ਼ਰਮਸਾਰ ਹੋਈ ਪਈ ਹੈ ਇਨਸਾਨੀਅਤ। ਅਜਿਹੇ ਪਖੰਡੀ ਬਾਬਿਆਂ ਦੇ ਚੱਕਰਾਂ 'ਚ ਪੈ ਕੇ ਪਤਾ ਨਹੀਂ ਕਿੰਨੇ ਕਿੰਨੇ ਬੰਦੇ ਨੇ, ਕਿਹੜਾ ਪਰਿਵਾਰ ਹੈ ਉੱਜੜਦੇ ਜਾਂਦੇ ਨੇ। ਲੋਕੀ ਇੰਨੇ ਕਮਲੇ ਹੋਏ ਫਿਰਦੇ ਨੇ, ਆਪ ਦਾ ਸਾਰਾ ਕੁਝ ਲਟਾ ਦਿੰਦੇ ਨੇ ਇਹਨਾਂ ਬਾਬਿਆਂ ਤੇ, ਪਰ ਹੱਥ ਇਹਨਾਂ ਦੇ ਕੁਝ ਨਹੀਂ ਆਉਂਦਾ। ਜਿਵੇਂ ਇਹ ਵਿਚਾਰੀ ਮਜਬੂਰ ਔਰਤ ਵੀ ਗਈ ਹੈ ਮਜਬੂਰੀ ਦੀ ਮਾਰੀ ਕਿ ਘਰੇ ਪੁੱਤਰ ਦੀ ਦਾਤ ਬਖਸ਼ਣੀ ਚਾਹੀਦੀ ਹੈ। ਕੋਈ ਸਿਆਣਾ ਕਹਿ ਦਿੰਦਾ, ਭਾਈ ਫਲਾਣੇ ਬਾਬੇ ਕੋਲ ਚੱਲ ਜਾਓ, ਉਹਦੇ ਕੋਲ ਕੋਈ ਚਮਤਕਾਰ ਹੈ, ਉਹ ਪੁੱਤਰ ਦੀ ਦਾਤ ਤੁਹਾਨੂੰ ਬਖਸ਼ ਦੇਗਾ ਵਾਹਿਗੁਰੂ। ਤਾਂ ਉਸ ਬੰਦੇ ਵੱਲੋਂ ਵੀ ਇਹੀ ਕਿਹਾ ਜਾਂਦਾ, ਉਸ ਪਖੰਡੀ ਬਾਬੇ ਵੱਲੋਂ ਵੀ ਇਹੀ ਕਿਹਾ ਜਾਂਦਾ ਹੈ ਕਿ ਆਪਦੇ ਘਰ ਵਾਲੇ ਦੇ ਨਾਲ ਮੇਰੇ ਆਸ਼ਰਮ 'ਚ ਰਹਿਣਾ ਹੈ, ਇਸ਼ਨਾਨ ਕਰਨਾ ਹੈ, ਇੱਕ ਪਾਣੀ ਵਿੱਚ ਇਸ਼ਨਾਨ ਕਰਨਾ ਹੈ, ਜਿਸ ਤੋਂ ਬਾਅਦ ਕੁਝ ਦਿਨ ਇਸ਼ਨਾਨ ਕਰਨ ਤੋਂ ਬਾਅਦ ਤੇਰੇ ਕੁੱਖ 'ਚ ਵਾਹਿਗੁਰੂ ਵੱਲੋਂ ਇੱਕ ਪੁੱਤਰ ਦੀ ਦਾਤ, ਇੱਕ ਬੇਟੇ ਦੀ ਦਾਤ ਬਖਸ਼ੀ ਜਾਵੇਗੀ। ਪਰ ਉਸ ਵਿਚਾਰੀ ਔਰਤ ਨੂੰ ਤਾਂ ਕੀ ਪਤਾ ਸੀ ਕਿ ਜਦੋਂ ਉਸ ਦੇ ਬਾਬੇ ਦੇ ਕਮਰੇ 'ਚ ਉਸਦਾ ਘਰ ਵਾਲਾ, ਉਸਦੇ ਘਰ ਵਾਲੇ ਨੂੰ ਸਵਾ ਦਿੱਤਾ ਜਾਂਦਾ, ਕੋਈ ਨਸ਼ੀਲਾ ਪਦਾਰਥ ਖਵਾ ਕੇ, ਬਾਬਾ ਮੋਟਰ ਤੇ ਉਸ ਔਰਤ ਨੂੰ ਸੱਦਦਾ ਹੈ, ਕੋਈ ਗਲਤ ਚੀਜ਼ ਅਜਿਹੀ, ਜਿਵੇਂ ਉਸ ਔਰਤ ਨੇ ਦੱਸਿਆ ਕਿ ਕੋਈ ਗਲਤ ਸ਼ੈ ਬਾਬੇ ਵੱਲੋਂ ਦੇ ਦਿੱਤੀ ਜਾਂਦੀ ਹੈ, ਨਾਲ ਦੇ ਨਾਲ ਬਾਬੇ ਦੇ ਦੋ ਸਾਥੀ ਵੀ ਆ ਜਾਂਦੇ ਨੇ ਤੇ ਔਰਤ ਦੇ ਨਾਲ ਗਲਤ ਕੰਮ ਕਰਦੇ ਨੇ, ਉਸ ਦਾ ਬਲਾਤਕਾਰ ਕਰਦੇ ਨੇ। ਅਜਿਹੇ ਇਲਜ਼ਾਮ ਉਸ ਔਰਤ ਵੱਲੋਂ ਲਗਾਏ ਗਏ ਨੇ। ਤੇ ਨਾਲ ਦੇ ਨਾਲ ਉਸ ਤੋਂ ਬਾਅਦ ਦੀ ਘਟਨਾ ਵੀ ਵਾਪਰਦੀ ਹੈ ਕਿ ਕਿਵੇਂ ਬਾਬਾ ਆਪ ਦੀ ਪੱਗ ਲਾਹ ਕੇ, ਤੁਸੀਂ ਆਪਣੀ ਸਕਰੀਨ ਤੇ ਵੇਖ ਸਕਦੇ ਹੋ, ਉਸ ਬਾਬੇ ਵੱਲੋਂ ਆਪ ਦੀ ਪੱਗ ਹੱਥਾਂ 'ਚ ਫੜ ਕੇ ਲਾਹ ਕੇ ਉਸ ਟੱਬਰ ਦੇ ਹੱਥਾਂ 'ਚ, ਪੈਰਾਂ 'ਚ ਰੱਖੀ ਗਈ ਹੈ ਕਿ ਮੈਨੂੰ ਮਾਫ ਕਰ ਦਿੱਤਾ ਜਾਵੇ। ਪਰ ਅਜਿਹੀ ਗੁਨਾਹ ਦੀ, ਅਜਿਹੀ ਗਲਤੀ ਦੀ ਮਾਫੀ ਨਹੀਂ, ਸਗੋਂ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਤੇ ਜਿਹੜੀ ਪੀੜਤ ਮਹਿਲਾ ਹੈ ਉਹ ਵੀ ਇਸ ਮਾਮਲੇ ਵਿੱਚ ਕਹਿ ਰਹੀ ਹੈ ਕਿ ਸਿੱਧੇ ਤੌਰ ਤੇ ਉਸ ਬਾਬੇ ਨੂੰ ਫਾਂਸੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਕੰਮੀ ਬਾਬੇ ਆਏ ਨੇ ਇਸ ਧਰਤੀ ਤੇ, ਚਾਹੇ ਚਮਤਕਾਰੀ ਹੈਗੇ ਨੇ ਜਾਂ ਨਹੀਂ ਹੈਗੇ, ਜਿਹੜੇ ਕੰਮੀ ਬਾਬੇ ਇਸ ਧਰਤੀ ਤੇ ਆਏ ਨੇ ਧਰਮ ਦਾ ਪ੍ਰਚਾਰ ਕਰਨ ਲਈ, ਇਹ ਗੁਰੂ ਦੇ ਨਾਮ ਦਾ ਪ੍ਰਚਾਰ ਕਰਨ ਲਈ ਆਏ ਨੇ, ਨਾ ਕਿ ਆਪਣੀ ਵਾਹਵਾਹੀ ਕਰਨ ਵਾਸਤੇ, ਪੁੱਤਰ ਦੀ ਦਾਤ ਬਖਸ਼ਣ ਵਾਸਤੇ। ਜੇਕਰ ਵਾਹਿਗੁਰੂ ਨੇ ਪੁੱਤਰ ਦੀ ਦਾਤ ਬਖਸ਼ਣੀ ਹੈ, ਉਹਨੇ ਆਪ ਹੀ ਬਖਸ਼ ਦੇਣੀ ਹੈ। ਇਹਨਾਂ ਬਾਬਿਆਂ ਦੇ ਪਖੰਡੀਆਂ ਦੇ ਚੱਕਰਾਂ 'ਚ ਪੈ ਕੇ ਤਾਂ ਹਰ ਵਾਰ ਘਰ ਲੁੱਟਦੇ ਹੀ ਅਸੀਂ ਵੇਖੇ ਨੇ, ਘਰ ਵਸਦਾ ਤਾਂ ਕੋਈ ਕੋਈ ਵੇਖਿਆ। ਇਸ ਕਰਕੇ ਅਜਿਹੀ ਘਟਨਾ ਵਾਪਰੀ ਹੈ ਜਿੱਥੇ ਇੱਕ ਬਾਬੇ ਵੱਲੋਂ ਪੀੜਤ ਮਹਿਲਾ ਨੇ ਇਲਜ਼ਾਮ ਲਗਾਏ ਨੇ ਕਿ ਬਾਬੇ ਨੇ ਗਲਤ ਤਰੀਕੇ ਦੇ ਨਾਲ ਉਸ ਨਾਲ ਹਰਕਤ ਕੀਤੀ ਹੈ। ਉਸ ਦੇ ਦੋ ਸਾਥੀ, ਬਾਬਾ ਆਪਣੇ ਦੋ ਸਾਥੀਆਂ ਨੂੰ ਮੋਟਰ ਤੇ ਸੱਦਦਾ ਹੈ। ਉਸ ਪੀੜਤ ਮਹਿਲਾ ਜਿਹੜੀ ਇਹ ਉਮੀਦ ਰੱਖਦੀ ਹੈ ਕਿ ਬੇਟੇ ਦੀ ਦਾਤ ਮਿਲੇਗੀ, ਬਾਬੇ ਦੀ ਗੱਲ ਸੁਣ ਕੇ ਮੋਟਰ ਤੇ ਆ ਜਾਂਦੀ ਹੈ। ਉੱਥੇ ਬਾਬੇ ਤੇ ਆਦੇ ਉਸਦੇ ਦੋ ਸਾਥੀਆਂ ਵੱਲੋਂ ਉਸ ਮਹਿਲਾ ਦੇ ਨਾਲ ਗਲਤ ਕੰਮ ਕੀਤਾ ਜਾਂਦਾ, ਧੱਕਾ ਕੀਤਾ ਜਾਂਦਾ।